ਨਹੀਂ ਭਾਜੀ, ਅਸੀਂ ਅੰਦਰ ਦੇਖਣ ਜਾਣਾ ਜੀ, ਸਾਡੀ ਮੰਗ ਹੈ।
ਗੱਲ ਕਰ ਲਈਏ, ਕੋਈ ਨਹੀਂ।
ਤੁਸੀਂ ਉਹਨਾਂ ਨੂੰ ਪੁੱਛੋ ਫੋਨ ਕਰਕੇ, ਕਿਹਾ ਉਹਨਾਂ ਨੇ ਕਿ ਨਹੀਂ ਕਿਹਾ? ਪੁੱਛੋ ਉਹਨਾਂ ਨੂੰ ਫੋਨ ਕਰਕੇ।
ਦਿਖਾਓ ਭਾਈ।
ਭਾਜੀ, ਸਾਨੂੰ ਨੇ ਕਿਹਾ ਅੰਦਰ ਆ ਕੇ ਦੇਖ ਲਓ।
ਆਪਾਂ ਦੇਖ ਕੇ ਬਾਹਰ ਆਏ ਨਾ, ਕੰਮ ਖਤਮ, ਤੁਸੀਂ ਜੋ ਮਰਜ਼ੀ ਕਰੀ ਜਾਓ।
ਉਹ ਆਪਾਂ ਬਹਿੰਦੇ ਹਾਂ।
ਭਾਜੀ, ਸਾਰੇ ਕਰ ਚੁੱਕੇ ਨੇ, ਮੁੜ ਕੇ ਆ ਕੇ ਬਹਿ ਜਾਂਗੇ। ਸਾਨੂੰ ਸਾਰਿਆਂ ਨੇ ਕਿਹਾ ਦੇਖਣ ਵਾਸਤੇ।
ਤੁਸੀਂ ਆਏ, ਆਪਾਂ ਆ ਗਏ ਦੋ ਘੰਟੇ, ਇਹੋ ਜਿਹੀ ਗੱਲ ਹੀ ਨਹੀਂ, ਇੰਨੀ ਦੇਰ ਤੇ ਖੜੇ, ਕੋਈ ਚੱਕਰ ਹੀ ਨਹੀਂ, ਆਪਾਂ ਆਓ
ਹਾਂਜੀ, ਅੱਜ ਇੱਕ ਛੋਟਾ ਜਿਹਾ ਕਾਰਨੀਵਲ ਹੋ ਰਿਹਾ ਜੀ ਸਿਟੀ ਪਬਲਿਕ ਸਕੂਲ ਦੇ ਵਿੱਚ, ਜਿੱਥੇ ਛੋਟੇ ਬੱਚਿਆਂ ਦਾ ਇਵੈਂਟ ਹੈ। ਨਾਲ ਸਾਡੇ ਅਲੂਮਨਾਈਜ਼ ਇਕੱਠੇ ਹੋਏ ਸੀਗੇ ਤੇ ਸਾਡੇ ਭਰਾ ਗੁਰਦੁਆਰਾ ਸਾਹਿਬ ਤੋਂ ਆਏ ਹੈਗੇ, ਉਹਨਾਂ ਨੂੰ ਕੁਝ ਓਬਜੈਕਸ਼ਨ ਸੀਗੀਆਂ ਤੇ ਉਹ ਅਸੀਂ ਰਿਮੂਵ ਕਰ ਰਹੇ ਹਾਂ ਜੀ। ਅੱਜ ਨੌਵੀਂ ਪਾਤਸ਼ਾਹੀ ਜੀ ਦੇ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ ਤੇ ਜੋ ਜੋ ਇਹਨਾਂ ਦੀ ਹੈ ਪੂਰੀ ਤਸੱਲੀ ਕਰਵਾ ਕੇ ਅਸੀਂ ਸਭ ਦੇ ਨਾਲ ਹੀ ਇਕੱਠੇ ਚੱਲਾਂਗੇ। ਬਸ ਇਹੀ ਕਹਿਣਾ ਸੀਗਾ ਜੀ।
ਸਰ, ਵਿਵਾਦ ਕਿਸ ਚੀਜ਼ ਦਾ ਸੀਗਾ?
ਵਿਵਾਦ ਕੁਛ ਨਹੀਂ ਜੀ, ਕੁਛ ਇਹ ਕਹਿ ਰਹੇ ਸੀਗੇ ਕਿ ਅ, ਅੱਜ ਜਿਹੜਾ ਸ਼ਹੀਦੀ ਦਿਵਸ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਤੁਸੀਂ ਅ, ਹੈਗੇ ਆ, ਉਹਨਾਂ ਨੂੰ ਰਿਮੂਵ ਕਰਵਾਓ, ਕੁਛ ਇੱਦਾਂ ਦੀਆਂ ਚੀਜ਼ਾਂ ਸੀਗੀਆਂ। ਜੋ ਜੋ ਕਹਿਣਗੇ ਜੀ, ਸਾਰੇ ਭਾਈਵਾਲਾ ਜਲੰਧਰ ਸਾਡਾ ਛੋਟਾ ਸ਼ਹਿਰ ਹੈ, ਸਭ ਨਾਲ ਮਿਲ ਵਰਤ ਕੇ ਰਹਿਣਾ, ਅਸੀਂ ਕਿਹੜਾ ਕਿਸੇ ਨਾਲ ਨਾਰਾਜ਼ ਕਰਕੇ। ਨਾਲੇ ਇੰਨੀ ਦੇਰ ਤੋਂ ਅਸੀਂ ਐਜੂਕੇਸ਼ਨ ਗਰੁੱਪ ਚਲਾ ਰਹੇ ਹਾਂ, ਇਹ ਸਾਰੇ ਮਸਲੇ ਅਸੀਂ ਹੱਲ ਕਰਕੇ ਸਭ ਦੇ ਨਾਲ ਹੀ
ਸਰ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੇਜਮੈਂਟ ਵੱਲੋਂ ਨਾ ਪੈਸਿਆਂ ਦਾ ਆਫਰ ਕੀਤਾ।
ਨਹੀਂ ਸਰ, ਉਹਨਾਂ ਨੇ ਕੋਈ ਥਰਡ ਪਰਸਨ ਦਾ ਨਾਮ ਲਿੱਤਾ ਹੈ ਜੀ। ਮੈਂ ਮੈਨੇਜਮੈਂਟ ਦੇ ਬਿਹਾਫ ਤੇ ਕਹਿ ਰਿਹਾ ਜੀ, ਮੇਰੇ ਨਾਲ ਹੀ ਗੱਲ ਹੋਈ ਹੈ। ਜੇ ਕਹਿ ਦੇਣ, ਕੋਈ ਰਿਕਾਰਡਿੰਗ ਕੁਝ ਦਿਖਾ ਦੇਣ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਸਰ, ਥਰਡ ਪਰਸਨ ਕਿੱਦਾਂ ਮਤਲਬ ਤੁਹਾਡੇ ਬਿਹਾਫ ਤੇ ਕਰ ਰਿਹਾ?
ਸਰ, I don't know ਜੀ। ਦੇਖੋ, ਮੈਨੂੰ ਜਦੋਂ ਰਾਤੀ ਫੋਨ ਆਇਆ, ਕੋਈ ਗੱਲਬਾਤ ਹੋਈ ਹੈ ਤੇ ਮੈਂ ਹੁਣ ਪੁਲਿਸ ਨੂੰ ਤਾਂ ਇਨਫੋਰਮ ਕਰਨਾ ਹੀ ਸੀਗਾ, ਸਾਰੀ ਸੀਨੀਅਰ ਅਥਾਰਟੀਜ਼ ਨੂੰ ਇਨਫੋਰਮ ਸਾਡਾ ਇੱਕ ਫਰਜ਼ ਬਣਦਾ ਹੈ ਜੀ, because more than ਤਿੰਨ ਚਾਰ ਹਜ਼ਾਰ ਬੱਚਾ ਗੈਦਰਿੰਗ ਹੈ ਪੇਰੈਂਟਸ ਦੇ ਨਾਲ, ਤੇ ਉਸ ਕਰਕੇ ਹੁਣ ਉਹ ਗੱਲ ਕਿੱਥੋਂ ਨਿਕਲੀ ਹੈ, ਕਿੱਦਾਂ ਇਹਨਾਂ ਤੱਕ ਪਹੁੰਚੀ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਇਹਨਾਂ ਨੂੰ ਵੀ ਖੁਦ ਕਹਿ ਸਕਦਾ।
ਇਹਦੇ ਕਰਕੇ ਆਪਾਂ ਬੈਠੇ ਰੋਜ਼, ਆਪਾਂ ਟਾਈਮ ਨਾ ਖਰਾਬ ਕਰੀਏ, ਨਾ ਤੁਹਾਡਾ ਨਾ ਸਾਡਾ।
ਨਹੀਂ, ਅਸੀਂ ਤਾਂ ਵੇਖਾਂਗੇ ਜਾ ਕੇ।
ਗੱਲ ਕਰ ਲੈਣਾ, ਮੈਨੂੰ ਨਹੀਂ ਉਹਨਾਂ ਨੇ ਕਿਹਾ ਇਹ ਗੱਲ। ਬੇਨਤੀ ਮੇਰੀ ਸੁਣੋ, ਪਰਵਾਨ ਕਰੋ। ਬੱਚਿਆਂ ਦਾ ਪ੍ਰੋ- ਦੇਖੋ, ਬੱਚਿਆਂ ਦਾ
ਅਸੀਂ ਅਸੀਂ ਗੇਟ ਤੇ ਬੈਠਾਂਗੇ ਜੀ, ਸਤਨਾਮ ਵਾਹਿਗੁਰੂ ਜਾਪ ਕਰਾਂਗੇ ਜੀ। ਜਿੱਥੇ ਪੁਲਿਸ ਨਹੀਂ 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 ਮੈਂ ਕਿਹਾ ਸਰ, ਜਿੱਥੇ ਤੁਸੀਂ, ਮੈਂ ਕਿਹਾ ਜਿੱਥੇ
ਇਹ ਤਾਂ ਬੱਚਿਆਂ ਦਾ ਭਾਜੀ, ਤੁਸੀਂ ਸਿਆਣੇ ਹੋ। ਦੇਖੋ, ਹਨਾ, ਆਪਾਂ
ਜਿਹੜੀ ਤੁਸੀਂ ਇਨਾਮ ਵੰਡ ਸਮਾਰੋਹ ਦੀ ਗੱਲ ਕਰਦੇ ਨਾ, ਅਸੀਂ ਸਮਾਰੋਹ ਨੂੰ ਨਹੀਂ ਕੋਈ ਵੀ ਚੈਲੰਜ ਕਰਦੇ, ਨਾ ਉਹਨੂੰ ਅਸੀਂ ਰੋਕਣ ਲਈ ਆਏ ਆ। ਅਸੀਂ ਸਿਰਫ ਇਹ ਗੱਲ ਕਹਿਣ ਆਏ ਆ ਕਿਉਂਕਿ ਸਾਡੀ ਗੱਲ ਚੱਲ ਰਹੀ ਸੀਗੀ ਭਾਈ ਸਾਹਿਬ ਦੇ ਨਾਲ, ਸਕੂਲ ਦੇ ਸਕੂਲ ਦੇ ਓਨਰ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ।
ਨਹੀਂ, ਨਹੀਂ,
ਉਹਨਾਂ ਨੇ ਸਾਨੂੰ ਕਿਹਾ ਕਿ ਇਹ ਜਿਹੜਾ ਪਰੇਡ ਹੈਗਾ, ਇਹ ਪਰੇਡ ਸਾਨੂੰ ਨਹੀਂ ਪਤਾ ਸੀਗਾ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਨਹੀਂ, ਕੁਦਰਤੀ ਹੋਇਆ ਨਾ।
ਇਕੱਠਾ ਹੋ ਗਿਆ, ਹੋ ਗਿਆ।
ਨਹੀਂ, ਫਿਰ ਇਹ ਇਹ ਦੇਖੋ, ਮੈਂ ਨਹੀਂ
ਸਰਕਾਰ ਨੇ ਵੀਹ ਤੋਂ ਤੀਹ ਤੱਕ ਕਿਹਾ ਹੋਇਆ।
ਨਹੀਂ, ਮੈਂ ਮੰਨ ਗਿਆ ਜੀ, ਵੀਹ ਤੋਂ ਤੀਹ ਤੱਕ ਗਿਆ, ਪਰ ਸਾਨੂੰ ਮੈਨੇਜਮੈਂਟ ਤੋਂ ਸਾਨੂੰ ਸੋਚਣਾ ਚਾਹੀਦਾ ਕਿਹੜੇ ਦਿਹਾੜੇ ਦਿਨ ਆ ਰਹੇ ਨੇ। ਇੰਸਟੀਚਿਊਟ ਦਾ ਮਤਲਬ ਕੀ ਹੈ? ਆਪਾਂ ਉੱਥੇ ਸਿੱਖਿਆ ਲੈਣ ਜਾਂਦੇ ਆ, ਸਾਨੂੰ ਸਿੱਖਿਆ ਸੇਧ ਮਿਲਣੀ ਚਾਹੀਦੀ ਹੈ। ਇਹ ਸੇਧ ਦੇਣ ਦੀ ਬਜਾਏ
ਭਾਜੀ, ਉਰੇ ਹਰੇਕ ਤਰ੍ਹਾਂ ਦਾ ਬੱਚਾ ਪੜ੍ਹਦਾ।
ਮੈਨੂੰ ਆ- ਮੈਂ ਉਸ ਗੱਲ ਮੈਂ ਧਰਮ
ਸਾਰੇ ਧਰਮ ਦੇ ਬੱਚੇ ਬੱਚਿਆਂ ਦਾ ਸਭ ਤੋਂ ਪਹਿਲਾਂ ਇਨਸਾਨੀਅਤ ਧਰਮ ਹੈ ਆਪਣਾ।
ਮੈਂ ਮੈਂ
ਬਟ ਫਿਰ ਇਨਸਾਨੀਅਤ ਪੜ੍ਹਾਉਂਦੇ
ਪਹਿਲਾਂ ਆਪਾਂ ਇਨਸਾਨ ਹੈ, ਧਰਮ ਫਿਰ ਬਾਅਦ
ਫਿਰ ਇਨਸਾਨ ਸੈਂਟਾ ਕਲੌਜ਼
ਦੇ ਨਾਲ ਆਉਂਦੇ ਪੋਸਟਰ
ਉਤਾਰਤੇ ਇਹਨਾਂ ਨੇ।
ਉਹੀ ਦੇਖਣ ਚੱਲੇ।
ਉਹੀ ਦੇਖਣ ਚੱਲੇ, ਉਹੀ ਦੇਖਣ ਚੱਲੇ ਆ।
ਖੜੇ।
ਨਹੀਂ, ਅਸੀਂ ਦੇਖਣ ਚੱਲੇ ਆ ਜੀ।
ਦੇਖ ਕੇ
ਅਸੀਂ ਦੇਖ ਕੇ ਆਣੇ ਜੀ।
ਕੋਈ ਗੱਲ ਨਹੀਂ, ਭਾਈ ਦਾ ਪਰਸਨਲ ਪਿਆਰ ਹੈ ਭਾਈ।
ਅਸੀਂ ਦੇਖ ਅਸੀਂ ਦੇਖਣ ਹੀ ਜਾਣਾ ਜੀ। ਨਹੀਂ, ਮਾਫੀ ਨਹੀਂ ਗੱਲ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਜੀ, ਸਿਟੀ ਪਬਲਿਕ ਸਕੂਲ 'ਚ ਅੱਜ ਸ਼ਹੀਦੀ ਦਿਹਾੜਾ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦਾ ਨੌਵੇਂ ਪਾਤਸ਼ਾਹ ਸ਼ਹੀਦੀ ਦਿਹਾੜਾ ਪੂਰੇ ਸੰਸਾਰ ਪੱਧਰ ਤੇ ਮਨਾਇਆ ਜਾ ਰਿਹਾ ਹੈ। ਹਿੰਦ ਦੀ ਚਾਦਰ ਗੁਰੂ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਤੇ ਅੱਜ ਸ਼ਹੀਦੀ ਦਿਹਾੜਾ ਹੋ ਹੈਗਾ ਤੇ ਸਿਟੀ ਪਬਲਿਕ ਸਕੂਲ ਜਿੱਥੇ ਜੋ ਕਿ ਹਰ ਵੇਲੇ ਵਿਵਾਦਾਂ 'ਚ ਰਹਿੰਦਾ ਹੈ, ਇਹ ਸਿਟੀ ਪਬਲਿਕ ਸਕੂਲ ਪਹਿਲਾਂ ਵੀ ਵਿਵਾਦਾਂ 'ਚ ਰਿਹਾ, ਜੋ ਕਿ ਸਿੱਖਾਂ ਦੇ ਕੜੇ ਉਤਾਰੇ ਗਏ, ਆਪ ਸਾਰੇ ਮੀਡੀਆ ਨੂੰ ਪਤਾ ਹੈ। ਤੇ ਅੱਜ ਰਿਕੁਐਸਟ ਕਰਨ ਦੇ ਬਾਵਜੂਦ ਬਾਰ-ਬਾਰ ਅਸੀਂ ਰਿਕੁਐਸਟ ਕੀਤੀ ਹੈ ਸਕੂਲ ਨੂੰ, ਕੱਲ੍ਹ ਰਾਤ ਦੇ ਫੋਨ ਕਰ ਰਹੇ ਹਾਂ, ਪਰ ਇਹਨਾਂ ਨੇ ਸਾਡੀ ਕੋਈ ਵੀ ਬੇਨਤੀ ਨਹੀਂ ਸੁਣੀ। ਤੇ ਇਸ ਕਰਕੇ ਅਸੀਂ ਸਾਰੇ ਹੀ ਜਥੇਬੰਦੀਆਂ ਦੇ ਨਾਲ ਇਹਦਾ ਸਕੂਲ ਦੇ ਵਿੱਚ ਜਾ ਰਹੇ ਆ। ਕਹਿੰਦੇ ਅਸੀਂ ਬੋਰਡ ਉਤਾਰ ਦਿੱਤੇ ਨੇ। ਅਸੀਂ ਉਹ ਸਾਰੇ ਤੁਹਾਡੇ ਮੀਡੀਆ ਨੂੰ ਨਾਲ ਲਿਜਾ ਕੇ ਆਪਣੀ ਜਥੇਬੰਦੀਆਂ ਨੀਲੀਆਂ ਫੌਜਾਂ, ਆਵਾਜ਼ੇ ਕੌਮ, ਸਾਡੇ ਨਾਲ ਮਨਜੀਤ ਸਿੰਘ ਜੀ ਕਰਤਾਰਪੁਰ ਤੋਂ ਇਹ ਵੀ ਆਏ ਨੇ, ਇਹ ਵੀ ਆਪਣੇ ਵਿਚਾਰ ਰੱਖਣਗੇ ਜੀ। ਮਨਜੀਤ ਸਿੰਘ ਜੀ, ਬਾਬਾ ਦੀਪ ਸਿੰਘ ਸੇਵਾ ਮਿਸ਼ਨ ਤੋਂ ਮਝੈਲ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਬਹੁਤ ਇੱਕ ਇੰਪੋਰਟੈਂਟ ਚੀਜ਼ ਨੋਟ ਕਰਨ ਵਾਲੀ ਹੈ ਕਿ ਐਜੂਕੇਸ਼ਨ ਅਦਾਰੇ ਉਹ ਹੁੰਦੇ ਆ ਜਿੱਥੋਂ ਜੜ੍ਹ ਲੱਗਣੀ ਹੁੰਦੀ ਆ, ਬੱਚਿਆਂ ਦੇ ਮਾਈਂਡ ਸੈਟ ਹੁੰਦੇ ਆ, ਕਰੈਕਟਰ ਘੜੇ ਜਾਂਦੇ ਆ। ਅਤੇ ਅਸੀਂ Punjab ਦੀ ਧਰਤੀ 'ਤੇ ਬੈਠੇ, ਇੱਥੇ ਬੱਚਾ ਬੱਚਾ ਜਾਣਦਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਜਿਹੜੀ ਆ, ਉਹਦੇ ਬਾਰੇ ਕੋਈ ਇਹ ਨਹੀਂ ਹੈਗੀ ਕੋਈ ਗੱਲ ਕਿ ਉਹ ਕੋਈ ਅਣਜਾਣ ਆ, ਕਿਉਂਕਿ ਜਿਹੜੇ ਐਜੂਕੇਸ਼ਨ ਅਦਾਰੇ ਹੁੰਦੇ ਸਭ ਤੋਂ ਵੱਧ ਇਨਫੋਰਮੇਸ਼ਨ ਉਹਨਾਂ ਦੇ ਕੋਲ ਹੁੰਦੀ ਹੈ। ਇਹਨਾਂ ਨੂੰ ਕੋਈ ਦੱਸਣ ਪੁੱਛਣ ਦੀ ਜ਼ਰੂਰਤ ਥੋੜ੍ਹੀ ਹੈ। ਜਦ ਕਿ ਚਾਹੀਦਾ ਤਾਂ ਇਹ ਸੀਗਾ ਕਿ ਇੱਦਾਂ ਦੀਆਂ ਨੌਲੇਜ ਦੀਆਂ ਗੱਲਾਂ ਜਿਹੜੀਆਂ ਸਕੂਲਾਂ ਕਾਲਜਾਂ ਤੋਂ ਸਗੋਂ ਬਾਹਰ ਆਉਂਦੀਆਂ। ਇਹ ਜ਼ਿਆਦਾ ਦੁੱਖਦਾਈ ਗੱਲ ਹੈਗੀ ਹੈ ਕਿ ਅਸੀਂ ਇੱਕ ਐਜੂਕੇਸ਼ਨ ਅਦਾਰੇ ਨੂੰ ਦੱਸਣ ਜਾ ਰਹੇ ਹਾਂ ਵੀ ਆਹ ਚੀਜ਼ ਇੱਦਾਂ ਨਹੀਂ ਕਰਨੀ ਚਾਹੀਦੀ। ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ।
ਇਹ ਮਸਲਾ ਕੋਈ ਨਹੀਂ ਹੈਗਾ। ਅੱਜ CT Institute ਨਾਲ ਪ੍ਰੋਗਰਾਮ ਹੈਗਾ ਬੱਚਿਆਂ ਦਾ, ਕਾਰਨੀਵਲ ਹੈ, ਫੇਟ ਹੈ। ਇਹ ਨਿਊ ਈਅਰ ਦਾ ਪ੍ਰੋਗਰਾਮ ਮਨਾ ਰਹੇ ਨੇ ਅਤੇ ਈਅਰਲੀ ਪ੍ਰੋਗਰਾਮ ਹੈ, ਹਰ ਸਾਲ ਹੀ ਹੁੰਦਾ। ਅਤੇ ਸਿੱਖ ਜਥੇਬੰਦੀਆਂ ਨੇ ਇਤਰਾਜ਼ ਜਤਾਇਆ ਸੀ ਵੀ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈਗਾ, ਵੀ ਉਹਦੇ ਕਰਕੇ ਇਹ ਪ੍ਰੋਗਰਾਮ ਨਾ ਕੀਤਾ ਜਾਵੇ। ਪਰ ਇਹਨਾਂ ਨੂੰ ਸਮਝਾਇਆ ਹੈਗਾ ਵੀ ਛੋਟੇ ਬੱਚੇ ਨੇ, ਸਾਰੇ ਤਿਆਰ ਹੋ ਕੇ ਆਏ ਨੇ, ਫੈਮਲੀਜ਼ ਆਈਆਂ ਉਹਨਾਂ ਦੀਆਂ, ਪੇਰੈਂਟਸ ਆਏ ਨੇ, ਅਤੇ ਵੀ ਇਹ ਠੀਕ ਨਹੀਂ ਹੈਗਾ। ਅਤੇ ਜਿਨ੍ਹਾਂ ਨੇ ਇਹ ਗੱਲ ਮੰਨ ਲਈ ਹੈ ਅਤੇ ਉਹਨਾਂ ਦਾ ਪ੍ਰੋਗਰਾਮ ਜਾਰੀ ਹੈ।
ਤੇ ਜਿਹੜੇ ਬੋਰਡ ਬੂਰਡ ਉਤਾਰਨ ਦੀ ਕੋਈ ਗੱਲ ਸੀ, ਬੋਰਡ ਵੀ ਉਤਰਵਾਏ ਗਏ ਆ ਕੋਈ?
ਉਹਨਾਂ ਹੀ ਇਹਨਾਂ ਦੇ ਆਪਣਾ ਅੰਦਰ ਇੰਸਟੀਚਿਊਟ ਦੇ ਅੰਦਰ ਹੈਗਾ, ਉਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਬੋਰਡ ਉਤਾਰੇ ਆ ਕਿ ਨਹੀਂ ਉਤਾਰੇ, ਉਹ ਇਹਨਾਂ ਦਾ ਆਪਸੀ ਗੱਲਬਾਤ ਹੋਈ ਹੈ ਕੋਈ।
ਇਵੇਂ ਸਾਡੇ ਵੱਲੋਂ ਕੀ ਉਹਨਾਂ ਕੋਈ ਪਤਾ ਲੱਗਿਆ ਉਤਾਰਨ ਦਾ ਜਾਂ ਨਾ ਉਤਾਰਨ ਦਾ ਕੁਛ?
ਨਹੀਂ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਬੱਚਿਆਂ ਦਾ ਪ੍ਰੋਗਰਾਮ ਹੈ, ਇਹਦੇ 'ਚ ਆਪਾਂ ਨੂੰ ਕੋਈ ਵਿਘਨ ਨਹੀਂ ਪਾਉਣਾ ਚਾਹੀਦਾ।